ਇੱਕ ਵਾਰ ਨਾ ਇੱਕ ਮ- ਮਤਲਬ ਮਹਾਤਮਾ ਹੁੰਦੇ ਨੇ, ਉਹ ਪ੍ਰਸ਼ਾਦ ਵੰਡ ਰਿਹਾ ਹੁੰਦਾ ਹੈ। ਮਤਲਬ ਜਿਵੇਂ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਜਾਂਦੇ ਹਾਂ, ਆਪਾਂ ਨੂੰ ਅ, ਗ੍ਰੰਥੀ ਸਿੰਘ ਦੇਗ ਵਰਤਾਉਂਦੇ ਨੇ, ਮੰਦਿਰ 'ਚ ਜਾਂਦੇ ਹਾਂ, ਉੱਥੇ ਵੀ ਆਪਾਂ ਨੂੰ ਪ੍ਰਸ਼ਾਦ ਦਿੱਤਾ ਜਾਂਦਾ। ਮਤਲਬ ਇਸ ਤਰ੍ਹਾਂ ਪ੍ਰਸ਼ਾਦ ਵੰਡ ਰਿਹਾ ਸੀ ਕੋਈ ਮਹਾਤਮਾ ਬੱਚਿਆਂ ਨੂੰ, ਸਾਰਿਆਂ ਨੂੰ। ਉੱਥੇ ਇੱਕ ਬੱਚਾ ਸੀ, ਉਹ ਬੱਚੇ ਨੂੰ ਪ੍ਰਸ਼ਾਦ ਦੇ ਦਿੱਤਾ ਤੇ ਬੱਚਾ ਉੱਠ ਕੇ ਚੱਲ ਜਾਂਦਾ ਤੇ ਅੱਗੇ ਮਤਲਬ ਅ, ਬਾਹਰੋਂ ਆ- ਜਾ ਕੇ ਦੇ ਆਉਂਦਾ ਕਿਸੇ ਨੂੰ ਤੇ ਆਪ ਆ ਆ ਕੇ ਫਿਰ ਬੈਠ ਜਾਂਦਾ, ਫਿਰ ਦੇ ਦਿੰਦਾ ਉਹਨੂੰ। ਉਹ ਫਿਰ ਹੱਥ ਖੜੇ ਕਰ ਹੱਥ ਕਰ ਲੈਂਦਾ, ਕਹਿੰਦਾ ਜੀ ਪ੍ਰਸ਼ਾਦ ਦਿਓ। ਅੱਛਾ, ਉਹ ਜਿਹੜਾ ਮਹਾਤਮਾ ਸੀ ਉਹ ਪ੍ਰਸ਼ਾਦ ਫਿਰ ਦੇ ਦਿੰਦਾ ਉਹਨਾਂ ਨੂੰ, ਕਹਿੰਦਾ ਵੀ ਅ, ਲਓ ਜੀ ਲਓ, ਹਨਾ। ਉਹ ਪ੍ਰਸ਼ਾਦ ਲੈ ਕੇ ਫਿਰ ਚੱਲ ਜਾਂਦਾ। ਬੱਚਾ ਫਿਰ ਆ ਜਾਂਦਾ ਪ੍ਰਸ਼ਾਦ ਬਾਹਰੋਂ ਦੇ- ਬਾਹਰ ਕਿਸੇ ਨੂੰ ਦੇ ਆਉਂਦਾ, ਫਿਰ ਆ ਜਾਂਦਾ, ਫਿਰ ਪਾ ਦਿੰਦਾ ਪ੍ਰਸ਼ਾਦ ਨੂੰ, ਫਿਰ ਮੰਗਣ ਲੱਗ ਜਾਂਦਾ ਪ੍ਰਸ਼ਾਦ। ਪ- ਅਹ ਮਤਲਬ ਜੋ ਵੀ ਉੱਥੇ ਮ, ਪ੍ਰਸ਼ਾਦ ਵਰਤਾ ਰਹੇ ਹੁੰਦੇ ਮਹਾਤਮਾ ਜੀ, ਉਹ ਉਹਨੂੰ ਪ੍ਰਸ਼ਾਦ ਫਿਰ ਦੇ ਦਿੰਦੇ ਨੇ ਤੇ ਬੱਚਾ ਪ੍ਰਸ਼ਾਦ ਲੈ ਕੇ ਫਿਰ ਚੱਲ ਜਾਂਦਾ। ਮਤਲਬ ਇਸ ਤਰ੍ਹਾਂ ਚਾਰ ਪੰਜ ਵਾਰ ਹੁੰਦਾ, ਬੱਚਾ ਆਉਂਦਾ, ਪ੍ਰਸ਼ਾਦ ਲੈਂਦਾ, ਬਾਹਰ ਚੱਲ ਜਾਂਦਾ, ਫਿਰ ਆਉਂਦਾ, ਪ੍ਰਸ਼ਾਦ ਲੈਂਦਾ, ਬਾਹਰ ਚੱਲ ਜਾਂਦਾ, ਫਿਰ ਵਾਪਸ ਆ ਜਾਂਦਾ। ਤੇ ਜਿਹੜੇ ਅ, ਮਤਲਬ ਉਹਦੇ ਭਗਤ ਹੁੰਦੇ ਨੇ ਉਹਦੇ ਮਹਾਤਮਾ ਦੇ, ਉਹ ਪੁੱਛਦੇ ਆ, ਕਹਿੰਦੇ ਮਹਾਤਮਾ ਜੀ ਵੀ ਇਹ ਬੱਚਾ ਛੇ ਸੱਤ ਵਾਰ ਆ ਗਿਆ ਤੁਹਾਡੇ ਕੋਲੇ, ਪ੍ਰਸ਼ਾਦ ਲੈ ਰਿਹਾ, ਤੁਹਾਨੂੰ ਪਤਾ ਵੀ ਇਹ ਪ੍ਰਸ਼ਾਦ ਲੈ ਕੇ ਜਾ ਰਿਹਾ ਹੈ ਤੇ ਤੁਸੀਂ ਇਹਨੂੰ ਮਤਲਬ ਦਿਓ ਨਾ, ਵੀ ਪ੍ਰਸ਼ਾਦ ਦੇਣ ਦੀ ਕੀ ਲੋੜ ਹੈ, ਵੀ ਇਹ ਤਾਂ ਬਾਹਰ ਜਾਂਦਾ ਦੇ ਆਉਂਦਾ ਜਾ ਕੇ। ਉਹ ਕਹਿੰਦਾ ਵੀ ਮਹਾਤਮਾ ਕਹਿੰਦਾ ਜਿੰਨਾ ਚਿਰ ਇਹ ਬੰਦਾ ਮ, ਬੱਚਾ ਮੈਥੋਂ ਪ੍ਰਸ਼ਾਦ ਲੈ ਕੇ ਬਾਹਰ ਵੰਡ ਰਿਹਾ ਹੈ, ਤਾਂ ਮੈਂ ਇਹਨੂੰ ਦਿੰਦਾ ਰਹੂੰਗਾ। ਜਿੰਨਾ ਜਦੋਂ ਇਹ ਆਪਦੇ ਤੱਕ ਰੱਖਣ ਲੱਗ ਗਿਆ ਫਿਰ ਮੈਂ ਬੰਦ ਕਰੂੰਗਾ। ਇਸੇ ਤਰ੍ਹਾਂ ਹੀ ਮਤਲਬ ਕੁਦਰਤ, ਨੇਚਰ, ਪ੍ਰਮਾਤਮਾ ਆਪਣੇ ਨਾਲ ਕਰਦਾ। ਜੇ ਆਪਾਂ ਆਪਦੀ ਨੌਲੇਜ ਨੂੰ ਬਾਹਰ ਵੰਡਦੇ ਹਾਂ ਤਾਂ ਆਪਾਂ ਨੂੰ ਹੋਰ ਨੌਲੇਜ ਮਿਲਦੀ ਹੈ। ਨੇਚਰ ਤੁਹਾਨੂੰ, ਕੁਦਰਤ ਤੁਹਾਨੂੰ, ਭਗਵਾਨ, ਅੱਲਾ, ਵਾਹਿਗੁਰੂ ਤੁਹਾਨੂੰ ਹੋਰ ਨੌਲੇਜ ਦਿੰਦਾ ਤੇ ਤੁਸੀਂ ਬਾਹਰ ਵੰਡੀ ਜਾਂਦੇ ਹੋ। ਜਿੰਨਾ ਧਨ ਤੁਸੀਂ ਆਪਦਾ ਮਤਲਬ ਆਪਦੀ ਲੋੜ ਦਾ ਰੱਖਦੇ ਹੋ, ਬਾਕੀ ਤੁਸੀਂ ਲੋੜਵੰਦਾਂ ਨੂੰ ਅਹ, ਦਸਵੰਧ ਕੱਢਦੇ ਹੋ, ਜਾਂ ਆਪਣੇ ਧਰਮ 'ਚ ਕਿਹਾ ਜਾਂਦਾ ਦਸਵੰਧ ਕੱਢਣਾ, ਦਸਵੰਧ ਕੱਢਦੇ ਹੋ ਤੇ ਤੁਸੀਂ ਅਹ, ਹੋਰ ਮਿਲਦਾ ਤੁਹਾਨੂੰ। ਕਿਉਂਕਿ ਇਸੇ ਤਰ੍ਹਾਂ ਹੀ ਜਿਵੇਂ ਮਹਾਤਮਾ ਕਹਿ ਰਿਹਾ ਸੀ, ਕਹਿੰਦਾ ਵੀ ਬੱਚਾ ਜਿੰਨਾ ਚਿਰ ਬਾਹਰ ਵੰਡ ਰਿਹਾ ਹੈ, ਮੈਨੂੰ ਪਤਾ ਵੀ ਇਹ ਬਾਹਰ ਵੰਡ ਰਿਹਾ ਤੇ ਇਹ ਲੋਕਾਂ ਦੀ ਹੈਲਪ ਕਰ ਰਿਹਾ, ਮੈਂ ਇਹਨੂੰ ਦੇਣ ਵੇਲੇ, ਦੁਬਾਰੇ ਪ੍ਰਸ਼ਾਦ ਦੇਣ ਵੇਲੇ ਕੋਈ ਮੈਨੂੰ ਔਖਾਈ ਨਹੀਂ ਹੈਗੀ, ਕੋਈ ਪਰੇਸ਼ਾਨੀ ਨਹੀਂ, ਮੈਂ ਇਹਨੂੰ ਜਿੰਨੇ ਵਾਰ ਵੀ ਆਊ ਮੈਂ ਦੇਊਂਗਾ। ਇਸੇ ਤਰ੍ਹਾਂ ਹੀ ਅਹ, ਕੁਦਰਤ ਸਾਡੇ ਨਾਲ ਕਰਦੀ ਹੈ, ਪਰਮਾਤਮਾ ਤਾਂ ਸਾਡੇ ਨਾਲ ਕਰਦਾ ਹੈ। ਜੇ ਆਪਾਂ ਆਪਣੇ ਕੋਲ ਕੋਈ ਨੌਲੇਜ ਹੈ, ਉਹ ਆਪਾਂ ਵੰਡ ਰਹੇ ਹਾਂ, ਹੈ ਨਾ। ਜਿਵੇਂ ਹੁਣ ਮੈਂ ਬੁੱਕਸ ਪੜ੍ਹਦਾ, ਮੈਂ ਤੁਹਾਨੂੰ ਬੁੱਕਸ ਦਾ ਰਿਵਿਊ ਦੇ ਦਿੰਦਾ ਪੜ੍ਹ ਕੇ, ਜਾਂ ਮੈਂ ਆਪਦੇ ਵੱਲੋਂ ਜੋ ਮੈਨੂੰ ਨੌਲੇਜ ਦਿੱਤੀ ਹੈ ਮੇਰੇ ਪੇਰੈਂਟਸ ਤੋਂ, ਮੇਰੇ ਆਸੇ ਪਾਸੇ ਤੋਂ ਮੈਨੂੰ ਜੋ ਮਿਲਦਾ, ਜੋ ਮੈਂ ਆਪਦੇ ਐਕਸਪੀਰੀਅੰਸ ਕੀਤਾ, ਮੈਂ ਤੁਹਾਡੇ ਨਾਲ ਵੰਡ ਰਿਹਾ। ਤੇ ਮੈਨੂੰ ਹੋਰ, ਮੈਨੂੰ ਵੀ ਇਸ ਤਰ੍ਹਾਂ ਹੀ ਨਹੀਂ ਹੈ ਮੈਂ ਕੋਈ ਤੁਹਾਨੂੰ ਸਿੱਖਿਆ ਦੇ ਰਿਹਾ, ਮੈਨੂੰ ਹੋਰ ਪਤਾ ਲੱਗ ਰਿਹਾ ਕੁਛ।
ਮੈਂ ਤੁਹਾਨੂੰ ਦੱਸਣ ਲਈ ਕੁਝ ਹੋਰ ਪੜ੍ਹਦਾ, ਮੈਨੂੰ ਹੋਰ ਪਤਾ ਲੱਗਦਾ, ਮੈਨੂੰ ਹੋਰ ਕੁਝ ਮਿਲਦਾ। ਇਸੇ ਤਰ੍ਹਾਂ ਹੀ ਮੈਂ ਵੰਡਦਾ, ਠੀਕ ਹੈ, ਤਾਂ ਮੈਨੂੰ ਮਿਲਦਾ। ਇਸ ਤਰ੍ਹਾਂ ਧਨ ਮੈਂ ਵੰਡੂੰਗਾ। ਵੰਡਣ ਮੀਨਸ ਇਹ ਨਹੀਂ ਹੁੰਦਾ ਵੀ ਮੈਂ ਸਾਰਾ ਧਨ ਦੇ ਦੇਣਾ, ਮਤਲਬ ਆਪਦੇ ਆਪਦੀ ਜਿੰਨੀ ਤੁਹਾਡੀ ਕਪੈਸਿਟੀ ਆ ਉਹਦੇ ਵਿੱਚੋਂ ਪੰਜ ਦਸ ਪਰਸੈਂਟ ਤੁਸੀਂ ਮਤਲਬ ਲੋੜਵੰਦਾਂ ਦੀ ਹੈਲਪ ਕਰੋ, ਤੁਹਾਡੇ ਕੋਲ ਆਟੋਮੈਟਿਕ ਆਊਗਾ। ਤੁਹਾਨੂੰ ਜਿਹੜਾ ਉੱਪਰ ਦੇਣ ਵਾਲਾ ਬੈਠਾ ਉਹਨੂੰ ਪਤਾ ਵੀ ਇਹ ਵੰਡ ਰਿਹਾ ਉਹਨੂੰ ਉਹਨਾਂ ਉਹਨਾਂ ਦੇਈ ਜਾਂਦਾ। ਜਿਵੇਂ ਉਹ ਮਹਾਤਮਾ ਬੱਚੇ ਨੂੰ ਪ੍ਰਸ਼ਾਦ ਦੇ ਰਿਹਾ ਸੀਗਾ ਵੀ ਇਹ ਬੱਚਾ ਬਾਹਰ ਜਾ ਕੇ ਵੰਡ ਰਿਹਾ, ਤੇ ਉਹ ਕਹਿੰਦਾ ਮੈਨੂੰ ਬਸ ਪਰਮਾਤਮਾ ਵੀ ਮਹਾਤਮਾ ਦੀ ਤਰ੍ਹਾਂ ਹੀ ਪਰਹੇਜ਼ ਮਤਲਬ ਬਿਹੇਵ ਕਰਦਾ ਵੀ ਜੇ ਆਪਾਂ ਕਿਸੇ ਨੂੰ ਦੇ ਰਹੇ ਹਾਂ, ਕਿਸੇ ਦੀ ਹੈਲਪ ਕਰ ਰਹੇ ਹਾਂ, ਤਾਂ ਆਪਾਂ ਨੂੰ ਕੁਦਰਤੀ ਤੌਰ 'ਤੇ ਆਪਣੇ ਆਪ ਮਿਲਦਾ। ਸੋ ਇਸ ਲਈ ਨੌਲੇਜ ਵੰਡਦੇ ਹੋ, ਨੌਲੇਜ ਵੱਧਦੀ ਹੈ। ਧਨ ਵੰਡਦੇ ਹੋ ਤੁਸੀਂ ਲੋੜ ਮੁਤਾਬਕ ਲੋਕਾਂ ਨੂੰ ਲੋੜ, ਜਿਹਨਾਂ ਨੂੰ ਲੋੜ ਹੈ, ਤਾਂ ਤੁਹਾਡੇ ਕੋਲ ਧਨ ਵੀ ਵੱਧਦਾ। ਜੇ ਤੁਸੀਂ ਕਿਸੇ ਦੀ ਮਤਲਬ ਇੱਕ ਚੰਗੇ ਸ਼ਬਦਾਂ ਨਾਲ ਹੈਲਪ ਵੀ ਕਰਦੇ ਨੇ, ਉਹ ਵੀ ਹੈਲਪ ਆ। ਪੈਸੇ ਦੀ ਹੈਲਪ ਨਹੀਂ ਹੋ ਸਕਦੀ ਇਕੱਲੀ। ਤੁਸੀਂ ਵੈਸੇ ਹੀ ਜਿਵੇਂ ਕਿਸੇ ਨੂੰ ਕੋਈ ਮਤਲਬ ਕੋਈ ਬੰਦਾ ਲੋ ਬੈਠਾ, ਮਤਲਬ ਉਹਨੂੰ ਮਤਲਬ ਨੈਗੇਟਿਵ ਫੀਲ ਕਰ ਰਿਹਾ, ਤੁਸੀਂ ਉਹਨੂੰ ਕੋਈ ਹੌਸਲਾ ਦਿੱਤਾ, ਯਾਰ ਕੋਈ ਨਹੀਂ ਵੀ ਜਿਹੜਾ ਮਾੜਾ ਟਾਈਮ ਹੈ ਇਹ ਲੰਘ ਜੂਗਾ, ਠੀਕ ਹੈ, ਚੰਗਾ ਵੀ ਆਊਗਾ, ਜਾਂ ਤੁਸੀਂ ਉਹਨੂੰ ਚੰਗੇ ਸ਼ਬਦ ਕਹਿਤੇ ਜਾਂ ਉਹਦੀ ਤਾਰੀਫ ਕਰਤੀ, ਤਾਂ ਉਹ ਵੀ ਇੱਕ ਤਰ੍ਹਾਂ ਦੀ ਹੈਲਪ ਆ। ਤੁਸੀਂ ਕਿਸੇ ਨੂੰ ਤੁਰੇ ਜਾਂਦੇ ਨੂੰ ਮਤਲਬ ਪਾਣੀ ਪੁੱਛ ਲਿਆ ਜਾਂ ਕਿਸੇ ਨੂੰ ਰਾਈਡ ਦੇਤੀ ਵੀ ਉਹਨੂੰ ਮੈਂ ਲਿਫਟ ਦਿੱਤੀ ਆ ਤੈਨੂੰ ਮੈਂ ਛੱਡ ਦਿੰਦਾ, ਕੋਈ ਬਜ਼ੁਰਗ ਜਾ ਰਿਹਾ ਉਹਦੀ ਤੁਸੀਂ ਹੈਲਪ ਕਰਤੀ, ਇਹ ਵੀ ਇੱਕ ਹੈਲਪ ਆ। ਇਕੱਲਾ ਹੈਲਪ ਇਹ ਨਾ ਸੋਚਿਆ ਕਰੋ ਵੀ ਪੈਸੇ ਹੀ ਹੈਲਪ ਹੁੰਦੀ ਹੈ। ਤੁਸੀਂ ਚੰਗੇ ਸ਼ਬਦ ਵਰਤਦੇ ਹੋ ਕਿਸੇ ਲਈ, ਕਿਸੇ ਦੀ ਤਾਰੀਫ ਕਰ ਦਿੰਦੇ ਹੋ, ਉਹ ਵੀ ਇੱਕ ਹੈਲਪ ਆ, ਹੈ ਨਾ। ਮਤਲਬ ਅਗਲੇ ਨੂੰ ਅਗਲੇ ਦੇ ਵਿੱਚ ਕੋਈ ਵੈਲਿਊ ਐਡ ਹੋਈ ਹੈ, ਤੁਹਾਡੇ ਕਾਰਨ ਕਿਸੇ ਨੂੰ ਕੋਈ ਬਲ ਮਿਲ ਰਿਹਾ ਹੈ, ਕਿਸੇ ਨੂੰ ਹੌਸਲਾ ਮਿਲ ਰਿਹਾ ਹੈ, ਕਿਸੇ ਨੂੰ ਕੋਈ ਐਨਰਜੀ ਮਿਲ ਰਹੀ ਹੈ, ਤਾਂ ਤੁਸੀਂ ਉਹਦੀ ਹੈਲਪ ਕਰ ਰਹੇ ਹੋ, ਹੈ ਨਾ। ਸੜਕ ਦੇ ਉੱਪਰ ਕੋਈ ਡਲਾ ਪਿਆ, ਮੰਨ ਲਓ ਰੋੜਾ ਪਿਆ, ਪੱਥਰ ਪਿਆ, ਤੁਸੀਂ ਉਹ ਚੱਕ ਕੇ ਪਰਾਂ ਸਿੱਟਤਾ, ਉਹ ਵੀ ਹੈਲਪ ਆ, ਕਿਉਂਕਿ ਉਹ ਉਹ ਉਹਦੇ ਉੱਤੇ ਕਿਸੇ ਦਾ ਮੋਟਰਸਾਈਕਲ ਚੜ੍ਹਨਾ ਸੀ, ਕਿਸੇ ਦੀ ਗੱਡੀ ਚੜ੍ਹਨੀ ਸੀ, ਕੋਈ ਐਕਸੀਡੈਂਟ ਹੋ ਸਕਦਾ, ਕੋਈ ਹੈਪਨ ਹੋ ਸਕਦਾ, ਉਹ ਵੀ ਹੈਲਪ ਆ। ਮਤਲਬ ਤੁਸੀਂ ਬਲੱਡ ਕੁਛ ਵੀ, ਮਤਲਬ ਤੁਸੀਂ ਬਲੱਡ ਡੋਨੇਟ ਕਰ ਰਹੇ ਹੋ, ਹੈ ਨਾ, ਤੁਸੀਂ ਕਿਸੇ ਨੂੰ ਪੜ੍ਹਾ ਰਹੇ ਹੋ ਫ੍ਰੀ 'ਚ, ਜੇ ਤੁਸੀਂ ਦਸ ਬੱਚਿਆਂ ਨੂੰ ਟਿਊਸ਼ਨ ਦੇ ਪੈਸੇ ਲੈ ਰਹੇ ਹੋ, ਇੱਕ ਨੂੰ ਫ੍ਰੀ ਪੜ੍ਹਾ ਰਹੇ ਹੋ, ਤਾਂ ਉਹ ਵੀ ਹੈਲਪ ਆ। ਜੇ ਤੁਸੀਂ ਮਤਲਬ ਤੁਹਾਡੇ ਕੋਲੇ ਪੰਜਾਹ ਗਾਹਕ ਮਤਲਬ ਕਸਟਮਰ ਆਉਂਦੇ ਦਿਨ 'ਚ, ਤੁਸੀਂ ਪੰਜਾਹ ਦੇ ਵਿੱਚੋਂ ਪੰਜ ਸੱਤ ਗਾਹਕ ਜੇ ਤੁਹਾਨੂੰ ਲੱਗੇ ਵੀ ਮੈਂ ਇਹਦੀ ਹੈਲਪ ਨਹੀਂ, ਮਤਲਬ ਯਾਰ ਇਹਨੂੰ ਲੋੜ ਨਹੀਂ, ਇਹ ਬੰਦਾ ਲੋੜਵੰਦ ਹੈ, ਇਹਦੀ ਆਪਾਂ ਮਾਰਜਨ ਘੱਟ ਲੈਂਦੇ, ਉਹ ਵੀ ਹੈਲਪ ਆ। ਮਤਲਬ ਹੈਲਪ ਦੀ ਵੀ ਕੋਈ ਵੀ ਕਿਸਮ ਹੋ ਸਕਦੀ ਹੈ ਜੇ ਤੁਸੀਂ ਆਪਦੇ ਸੱਚੇ ਮਨ ਨਾਲ ਕਰ ਰਹੇ ਹੋ। ਇਹ ਵੀ ਗੱਲ ਟਰੂ ਆ ਵੀ ਜੇ ਤੁਸੀਂ ਮਤਲਬ ਹੈਲਪ ਕਰਦੇ ਹੋ ਕਿਸੇ ਦੀ, ਮਤਲਬ ਉਹ ਤੁਹਾਨੂੰ ਨੇਚਰ, ਕੁਦਰਤ, ਪਰਮਾਤਮਾ ਤੁਹਾਨੂੰ ਡਬਲ ਦਿੰਦਾ ਉਸ ਤੋਂ, ਕਿਉਂਕਿ ਉਹਨੂੰ ਪਤਾ ਵੀ ਤੁਸੀਂ ਅੱਗੇ ਵੰਡ ਰਹੇ ਹੋ। ਸੋ ਇਸ ਕਨਸੈਪਟ ਨੂੰ ਸਮਝੋ, ਬੜਾ ਸੌਖਾ ਕਨਸੈਪਟ ਕਨਸੈਪਟ ਹੈ, ਬੜਾ ਸੌਖਾ ਇਹ ਮਤਲਬ ਤਰੀਕਾ ਹੈ ਆਪਦੇ ਆਪ ਨੂੰ ਕੁਦਰਤ ਦੇ ਨੇੜੇ ਕਰਨ ਦਾ, ਪਰਮਾਤਮਾ ਦੇ ਨੇੜੇ ਕਰਨ ਦਾ, ਲੋਕਾਂ ਦੇ ਨੇੜੇ ਕਰਨ ਦਾ, ਲੋਕਾਂ ਦੀ ਹੈਲਪ ਕਰਨ ਦਾ, ਆਪਦੇ ਆਪ ਨੂੰ ਆਤਮਿਕ ਸ਼ਾਂਤੀ ਮਤਲਬ ਪਾਉਣ ਦਾ। ਕਿਸੇ ਦੀ ਹੈਲਪ ਕਰੋ ਅਤੇ ਤੁਸੀਂ ਦੇਖੋਗੇ ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੇ ਜਾਓਗੇ, ਕਿਉਂਕਿ ਤੁਹਾਨੂੰ ਇੱਕ ਫੋਰਸ ਆ ਜਿਹੜੀ ਫੋਰਸ ਕਰਨ ਲੱਗ ਜਾਂਦੀ ਹੈ ਮਗਰੋਂ ਵੀ ਤੁਸੀਂ ਕਿਸੇ ਨੂੰ ਮਤਲਬ ਬਲ ਦੇ ਰਹੇ ਹੋ, ਕਿਸੇ ਨੂੰ ਐਨਰਜੀ ਦੇ ਰਹੇ ਹੋ, ਕਿਸੇ ਹੋਰ ਕਿਸੇ ਹਿਊਮਨ ਬੀਇੰਗ ਦੀ ਤੁਸੀਂ ਹੈਲਪ ਕਰ ਰਹੇ ਹੋ, ਕਿਸੇ ਮਤਲਬ ਇਸ ਧਰਤੀ ਦੇ ਪ੍ਰਾਣੀ ਦੀ, ਕਿਸੇ ਦੀ ਕਿਸੇ ਦੀ ਵੀ, ਮਤਲਬ ਮੈਂ ਮਤਲਬ ਕਿਸੇ ਵੀ ਤਰ੍ਹਾਂ ਦੀ ਹੈਲਪ ਕਰ ਰਹੇ ਹੋ, ਤਾਂ ਤੁਸੀਂ ਆਪਦਾ ਯੋਗਦਾਨ ਮਤਲਬ ਕਮਿਊਨਿਟੀ 'ਚ ਪਾ ਰਹੇ ਹੋ। ਸੋ ਕਦੇ ਵੀ ਹੈਲਪ ਕਰਨ ਲੱਗੇ ਝਿਜਕੋ ਨਾ। ਹੈਲਪ ਮੈਂ ਤੁਹਾਨੂੰ ਫੇਰ ਕਹਿ ਰਿਹਾ ਵੀ ਤੁਸੀਂ ਕਹੋ ਯਾਰ ਮੈਂ ਤੈਨੂੰ ਮੈਂ ਤੈਨੂੰ ਸ਼ਾਬਾਸ਼ੀ ਦਿੱਤੀ ਸੀ, ਇਹ ਕਾਹਦੀ ਹੈਲਪ ਹੋਈ? ਇਹ ਵੀ ਹੈਲਪ ਹੈ। ਮੈਂ ਤੈਨੂੰ ਯਾਰ ਕੁਛ ਪੈਸੇ ਥੋੜ੍ਹੀ ਦਿੱਤੇ ਨੇ ਵੀ ਉਹ ਕਾਹਦੀ ਹੈਲਪ ਹੋਈ? ਨਹੀਂ ਨਹੀਂ, ਤੁਸੀਂ ਕਿਸੇ ਦੀ ਤਾਰੀਫ ਕਰਦੇ ਹੋ, ਕੋਈ ਚੰਗਾ ਗਾਉਂਦਾ, ਕੋਈ ਚੰਗਾ ਲਿਖਦਾ, ਚੰਗਾ ਜਿਵੇਂ ਕੋਈ ਬੋਲਦਾ, ਤੁਹਾਨੂੰ ਕੋਈ ਚੰਗਾ ਲੱਗਦਾ, ਉਹਨੂੰ ਸ਼ੇਅਰ ਕਰ ਦਿੰਦੇ ਹੋ, ਉਹਨੂੰ ਲਾਈਕ ਕਰ ਦਿੰਦੇ ਹੋ, ਇਹ ਵੀ ਹੈਲਪ। ਮਤਲਬ ਸਬਸਕ੍ਰਾਈਬ ਕਰ ਦਿੰਦੇ ਹੋ, ਅੱਗੇ ਭੇਜ ਦਿੰਦੇ ਹੋ, ਉਹ ਵੀ ਹੈਲਪ ਆ, ਕਿਉਂਕਿ ਕਿਸੇ ਨੂੰ ਜਾਂਦਾ ਹੋ ਸਕਦਾ ਕਿਸੇ ਦੇ ਕੰਨ 'ਚ ਗੱਲ ਪੈ ਜੇ, ਹੈ ਨਾ। ਇਸ ਲਈ ਇਹ ਚੀਜ਼ਾਂ ਨੂੰ ਤੁਸੀਂ ਮਤਲਬ ਐਵੇਂ ਨਾ ਸਮਝਿਆ ਕਰੋ, ਇਹ ਇਹਨਾਂ ਨੂੰ ਵਰਤਿਆ ਕਰੋ। Thank you ਕਹਿਣਾ ਕਿਸੇ ਨੂੰ, ਧੰਨਵਾਦ ਕਰਨਾ ਕਿਸੇ ਦਾ, ਕਿਸੇ ਦੀ ਸੌਰੀ ਕਹਿਣੀ, ਹੈ ਨਾ, ਮਾਫੀ ਮੰਗਣੀ ਕਿਸੇ ਤੋਂ, ਇਹ ਵੀ ਇੱਕ ਤਰ੍ਹਾਂ ਦੀਆਂ ਹੈਲਪਾਂ ਹੁੰਦੀਆਂ ਨੇ। ਮਤਲਬ ਜੇ ਤੁਸੀਂ ਕਿਸੇ ਨੂੰ ਕਿਸੇ ਦੀ ਤੁਸੀਂ ਤੁਹਾਡੀ ਕਿਸੇ ਨੇ ਹੈਲਪ ਕੀਤੀ ਸੀ, ਤੁਸੀਂ ਉਹਨੂੰ ਮਤਲਬ ਸ਼ੁਕਰੀਆ ਨਹੀਂ ਕਹਿ ਸਕੇ ਸੀ, ਤਾਂ ਕਹਿ ਦਿਓ ਵੀ ਭਰਾਵਾ ਤੇਰਾ ਬਹੁਤ ਬਹੁਤ ਸ਼ੁਕਰੀਆ, ਤੂੰ ਮੇਰੀ ਉਹਨੇ ਉਸ ਦਿਨ ਹੈਲਪ ਕੀਤੀ ਸੀ। ਉਹ ਬੰਦਾ ਦਸ ਬੰਦੇ ਦੀ ਹੋਰ ਹੈਲਪ ਕਰੂਗਾ, ਤੁਹਾਨੂੰ ਵੀ ਬਲ ਮਿਲੂਗਾ ਕਿਸੇ ਹੋਰ ਦੀ ਹੈਲਪ ਕਰੀਏ ਆਪਾਂ। ਇਸ ਲਈ ਇਹਨਾਂ ਗੱਲਾਂ ਨੂੰ ਮਤਲਬ ਆਪਾਂ ਕਰਦੇ ਰਹੀਏ ਤੇ ਤੁਸੀਂ ਦੇਖੋਗੇ ਤੁਹਾਡੀ ਮਤਲਬ ਇਹਦਾ ਸਭ ਤੋਂ ਫਾਇਦਾ ਇਹ ਹੋਣਾ ਵੀ ਤੁਹਾਡੀ ਜ਼ਿੰਦਗੀ 'ਚ ਵੈਲਿਊ ਐਡ ਹੋਣੀ ਜਾਣੀ ਹੈ। ਤੁਸੀਂ ਇਹੋ ਜਿਹੇ ਮਤਲਬ ਇੱਕ ਪਰਸਨ ਬਣ ਜਾਓਗੇ ਜਿਹੜਾ ਕਿ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ। ਤੁਸੀਂ ਆਟੋਮੈਟਿਕ ਹੀ ਕੁਦਰਤ ਦੇ ਨੇੜੇ ਜਾਓਗੇ, ਤਰੱਕੀ ਕਰੋਗੇ, ਜੋ ਤੁਸੀਂ ਚਾਹੋਗੇ ਤੁਹਾਨੂੰ ਮਿਲ ਜੇਗਾ। ਪਰ ਮਿਲੂ ਤਾਂ ਜੇ ਤੁਸੀਂ ਸੱਚੇ ਦਿਲੋਂ ਕਿਸੇ ਦੀ ਹੈਲਪ ਕਰਦੇ ਹੋ, ਮਤਲਬ ਕਰਦੇ ਰਹੋਗੇ ਅਤੇ ਆਪਦੇ ਮਾਇੰਡ ਦੇ ਵਿੱਚ ਇੱਕ ਐਨਰਜੀ ਰੱਖੋਗੇ, ਤਾਂ ਤੁਸੀਂ ਲੋਕ ਤੁਹਾਡੇ ਵੱਲ ਅਟਰੈਕਟ ਹੋਣਗੇ ਅਤੇ ਤੁਸੀਂ ਲੋਕਾਂ ਨੂੰ ਅਟਰੈਕਟ ਕਰੋਗੇ, ਚੰਗੇ ਲੋਕ ਤੁਹਾਡੇ ਨਾਲ ਜੁੜਨਗੇ, ਤੁਸੀਂ ਤਰੱਕੀ ਕਰੋਗੇ। ਇਹ ਸਿੰਪਲ ਜਿਹਾ ਫਾਰਮੂਲਾ ਹੁੰਦਾ, ਠੀਕ ਹੈ। ਜਿਵੇਂ ਆਪਣੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਹੈਗਾ ਵੀ ਕਿਰਤ ਕਰੋ, ਵੰਡ ਛਕੋ, ਹੈ ਨਾ। ਸੋ ਜੋ ਵੀ ਹੁੰਦਾ, ਜਿੰਨੀ ਵੀ ਹੈਲਪ ਹੋ ਸਕਦੀ ਹੈ ਉਨੀ ਕਰੋ। ਇਹ ਮੇਰਾ ਅੱਜ ਸਭ ਤੋਂ ਮਤਲਬ ਮੇਰਾ ਮੇਨ ਟਾਰਗੇਟ ਇਹੀ ਸੀ ਵੀ ਆਪਾਂ ਹੈਲਪ ਦੇ ਉੱਤੇ ਗੱਲ ਕਰਨੀ ਹੈ, ਵੀ ਲੋਕ ਵੀ ਕਿਸੇ ਲੋੜਵੰਦ ਦੀ ਹੈਲਪ ਹੀ ਕਰਨੀ ਹੈ। ਇੱਥੇ ਲੋਕ ਸਾਡੇ ਬਹੁਤ ਹੈਲਪ ਕਰਦੇ, ਸਟੂਡੈਂਟ ਆਉਂਦੇ ਨੇ, ਉਹਨਾਂ ਨੂੰ ਫੂਡ ਦੇ ਦਿੰਦੇ ਨੇ, ਉਹਨਾਂ ਨੂੰ ਵੈਸੇ ਕਿਤੇ ਰਾਈਡ ਦੀ ਲੋੜ ਪੈ ਜੇ ਉਹਨਾਂ ਨੂੰ। ਮੈਨੂੰ ਕੋਈ ਆਪਣੇ ਆਪਣੀਆਂ ਇੱਥੇ ਸਟੂਡੈਂਟ ਕੁੜੀਆਂ ਵਗੈਰਾ ਜਾਂ ਕੁਛ ਵੀ ਫਿਰਦੇ ਹੁੰਦੇ ਆ। ਕੋਈ ਇੱਕ ਦਿਨ ਕੀ ਹੋਇਆ ਮੈਟਰਸ 'ਚ, ਇੱਕ ਦਿਨ ਮੈਂ ਥੋੜ੍ਹੀ ਛੋਟੀ Story ਤੁਹਾਨੂੰ ਸਾਂਝੀ ਕਰ ਦਿੰਦਾ। ਇੱਕ ਦਿਨ ਮੈਂ ਆ ਰਿਹਾ ਸੀਗਾ ਆਪਦੇ ਜੋਬ ਤੋਂ ਅਤੇ ਮੈਂ ਦੇਖਿਆ ਉੱਥੇ ਦੋ ਕੁੜੀਆਂ ਦੇ ਵਿਚਾਰੀਆਂ ਦੇ, ਇੱਕ ਤਾਂ ਗਰੋਸਰੀ ਦਾ ਆਟੇ ਦਾ ਬੈਗ ਚੱਕਿਆ ਹੋਇਆ ਸੀ ਦਸ ਕਿੱਲੋ ਦਾ ਉਹਦੇ ਕੋਲੇ, ਅਤੇ ਇੱਕ ਉਹਨਾਂ ਦੇ ਮਤਲਬ ਕੋਲੇ ਵੱਡਾ ਗਰੋਸਰੀ ਦਾ ਬੈਗ ਸੀ, ਅਤੇ ਦੂਜੀ ਦੇ ਦੂਜੀ ਜਿਹੜੀ ਦੂਸਰੀ ਕੁੜੀ ਸੀ ਉਹਦੇ ਹੱਥ ਸੀਗਾ ਮਤਲਬ ਮੈਟਰਸ ਉਹਨੂੰ ਏਅਰ ਟਾਈਟ ਕੀਤਾ ਹੋਇਆ ਸੀ, ਮਤਲਬ ਛੋਟਾ ਬਣਾਇਆ ਹੋਇਆ ਸੀ ਵੈਸੇ ਤਾਂ, ਮਤਲਬ ਏਅਰ ਟਾਈਟ ਪੈਕੇਜ ਦੇ ਵਿੱਚ ਸੀਗਾ। ਅਤੇ ਮੈਂ ਉਹਨਾਂ ਨੂੰ ਖੜ੍ਹਾ ਲਿਆ, ਮੈਂ ਕਿਹਾ ਵੀ ਆ ਜਾਓ, ਮੈਂ ਕਿਹਾ ਵੀ ਤੁਸੀਂ, ਮੈਂ ਤੁਹਾਨੂੰ ਡਰੋਪ ਕਰ ਦਿੰਦਾ, ਠੀਕ ਹੈ। ਉਹ ਵਿਚਾਰੀਆਂ ਬਹਿ ਗਈਆਂ, ਮਸਾਂ ਸਾਹ ਆਇਆ, ਪਾਣੀ ਪੂਣੀ ਪਿਆਇਆ ਉਹਨਾਂ ਨੂੰ ਅਤੇ ਛੱਡ ਕੇ ਆਇਆ। ਮਤਲਬ ਇਹ ਹੈਲਪ ਹੈ ਇਹ। ਇਹ ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਇਹ ਕਿਸੇ ਪੈਸੇ ਦੀ ਹੈਲਪ ਹੀ ਕਰਨੀ ਹੈ, ਉਹਨਾਂ ਨੂੰ ਹੈਲਪ ਕਰਤੀ, ਕਿਸੇ ਦੀ ਕੋਈ ਮਤਲਬ ਕਿਸੇ ਦੇ ਘਰੇ ਕੋਈ ਖਾਣਾ ਨਹੀਂ ਬਣਿਆ ਅੱਜ, ਕਿਸੇ ਚੰਗੀ ਸਬਜ਼ੀ ਨਹੀਂ ਬਣੀ, ਉਹ ਦੇਤੀ ਤੁਸੀਂ, ਤੁ- ਤੁਸੀਂ ਸਿੱਟਣੀ ਹੈ, ਤੁਹਾਡੇ ਕੋਲ ਪੁਰਾਣੇ ਕੱਪੜੇ ਪਏ ਨੇ, ਤੁਸੀਂ ਉਹ ਕਿਸੇ ਗਰੀਬ ਬੰਦੇ ਦੀ ਹੈਲਪ ਕਰਤੀ, ਹੈ ਨਾ। ਕਿਸੇ ਨੂੰ ਸ਼ੂ ਦਵਾਤੇ, ਕਿਸੇ ਮਤਲਬ ਜਾਨਵਰ ਦੀ ਹੈਲਪ ਕਰਤੀ, ਜਾਨਵਰ ਦੀ ਮਲ੍ਹਮ ਪੱਟੀ ਕਰਾਤੀ, ਗਰੀਬ ਦਾ ਆਪਰੇਸ਼ਨ ਕਰਵਾਤਾ ਕਿਸੇ ਦਾ, ਮਤਲਬ ਕਰਦੇ ਰਹੋ, ਕਰਦੇ ਰਹੋ, ਕਰਦੇ ਰਹੋ, ਤੁਹਾਨੂੰ ਉਸ ਤੋਂ ਵੱਧ ਡਬਲ ਆਊਗਾ ਤੁਹਾਡੇ ਕੋਲ। ਇਹ ਮੇਰਾ ਅੱਜ ਬੋਲਣ ਦਾ ਮਕਸਦ ਇਹੀ ਸੀ ਵੀ ਆਪਾਂ ਹੈਲਪ 'ਤੇ ਵੱਧ ਤੋਂ ਵੱਧ ਗੱਲ ਕਰੀਏ ਅਤੇ ਆਪਾਂ ਨੈਕਸਟ ਟਾਈਮ ਫਿਰ ਗੱਲ ਕਰਾਂਗੇ ਅਤੇ ਕੁਛ ਨਵੀਂ ਗੱਲ ਕਰਾਂਗੇ ਕੁਛ।